ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪੂਰੀ ਦੇਖਿਓ। ਅੱਜ ਹੈ ਐਤਵਾਰ ਤੇ ਆਪਾਂ ਘਰੇ ਆ ਤੇ ਆਪਾਂ ਅੱਜ ਲਾਉਣੀਆਂ ਮੂਲੀਆਂ। ਸ਼ਾਮ ਦੇ ਪੰਜ ਕੁ ਵਜੇ ਆ ਤੇ ਹੁਣ ਆਪਣਾ ਟਾਈਮ ਲੱਗਿਆ, ਹੁਣ ਆਪਾਂ ਮੂਲੀਆਂ ਲਾਉਣੀਆਂ। ਤੇ ਕਿਆਰੀ ਦੇ ਵਿੱਚ ਆਪਾਂ ਪਹਿਲਾਂ ਰੂੜੀ ਪਾ ਲਈ ਸੀਗੀ ਤੇ ਪਹਿਲਾਂ ਇੱਕ ਵਾਰੀ ਪਾਣੀ ਲਾਇਆ ਸੀ, ਰੂੜੀ ਪਾਤੀ, ਹੁਣ ਬੱਤਰ ਹੋ ਗਿਆ। ਹੁਣ ਆਪਾਂ ਇਹਨੂੰ ਗੋਡ ਕੇ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਇਹਦੀਆਂ ਵੱਟਾਂ ਬਣਾ ਕੇ ਤੇ ਮੂਲੀਆਂ ਲਾਉਣੇ ਆ। ਪਾਲਕ ਆਪਣੀ ਤਕਰੀਬਨ ਤਕਰੀਬਨ ਨਿਕਲ ਆਈ ਹੈ ਬਾਹਰ। ਤੇ ਮੌਸਮ ਹੁਣ ਥੋੜ੍ਹਾ ਸਰਦੀ ਵਾਲਾ ਸ਼ੁਰੂ ਹੋ ਗਿਆ ਤੇ ਸੀਜ਼ਨਲ ਸਬਜ਼ੀਆਂ ਜਿਵੇਂ ਪਾਲਕ, ਸਰ੍ਹੋਂ ਤੇ ਆਹ ਮੂਲੀਆਂ, ਮੇਥਰੇ ਇਹ ਸ਼ੁਰੂ ਹੋ ਗਿਆ। ਹੁਣ ਆਪਾਂ ਮੂਲੀਆਂ ਅੱਜ ਲਾ ਦਿੰਦੇ ਹਾਂ। ਤੇ ਗੋਡੀ ਕਰਨ ਤੋਂ ਬਾਅਦ ਹੁਣ ਇਹਦੇ ਵਿੱਚ ਪੱਤੇ ਕਾਫੀ ਸੀਗੇ ਤੇ ਜਿਹੜਾ ਉਹ ਰੂੜੀ ਪਾਈ ਸੀਗੀ ਉਹਦੀਆਂ ਵਾਂਗੂ ਡਲੇ ਬਣੇ ਪਏ ਸੀ, ਉਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਪੱਧਰਾ ਕਰਕੇ ਤੇ ਇਹਦੇ ਨਾਲ ਵੀ ਜਿਹੜੀ ਰੂੜੀ ਵਿੱਚ ਰਲ ਵੀ ਜਾਊਗੀ। ਹੁਣ ਇਹਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ, ਕਿਉਂਕਿ ਜਦੋਂ ਪਾਣੀ ਲਾਉਣੇ ਨਾ, ਪਾਣੀ ਲਾਉਣ ਵੇਲੇ ਦਿੱਕਤ ਆਉਂਦੀ ਜਦੋਂ ਵਿੱਚ ਪੱਤੇ ਜਾਂ ਕੋਈ ਘਾਹ ਫੂਸ ਵਿੱਚ ਰਹਿ ਜਾਂਦਾ। ਚੰਗੀ ਤਰ੍ਹਾਂ ਇਹਦੀ ਸਫਾਈ ਕਰਕੇ ਉਸ ਤੋਂ ਬਾਅਦ ਪਾਣੀ ਲਾਉਣ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਤੇ ਬੀ ਮੈਂ ਕੱਲ੍ਹ ਲੈ ਗਿਆ ਸੀਗਾ ਮੁਕਤਸਰੋਂ ਤੇ ਹੁਣ ਆਪਾਂ ਇਹਦੀਆਂ ਵੱਟਾਂ ਬਣਾ ਕੇ ਤੇ ਮੂਲੀਆਂ ਲਾਉਣੇ ਆ। ਸਰਦੀ ਤਕਰੀਬਨ ਤਕਰੀਬਨ ਇਹ ਜਿਹੜੀਆਂ ਮੂਲੀਆਂ ਪੰਜ ਛੇ ਹਫ਼ਤੇ ਵਿੱਚ ਥੋੜ੍ਹੇ ਥੋੜ੍ਹੇ ਨਿਕਲ ਪੈਂਦੀਆਂ ਤੇ ਉਹ ਤੋਂ ਬਾਅਦ ਤਕਰੀਬਨ ਆਪਣੇ ਕੋਲ ਇਹ ਸਾਲ ਤਾਂ ਨਹੀਂ ਚੱਲਦੀਆਂ, ਇਹ ਲਾਵਾਂਗੇ ਨਾਲ ਵਾਲੀ ਕਿਆਰੀ 'ਚ ਵੀ ਹੋਰ ਲਾ ਦਾਂਗੇ। ਹੁਣ ਇਹਦੇ ਵਿੱਚ ਘੱਟੋ ਘੱਟ ਵੀ ਚਾਰ ਜਾਂ ਪੰਜ ਵੱਟਾਂ ਪੈਣਗੀਆਂ, ਪਰ ਇਹਦੇ ਨਾਲ ਆਪਣਾ ਕੰਮ ਨਹੀਂ ਚੱਲਣਾ, ਆਪਾਂ ਇੱਕ ਕਿਆਰੀ ਹੋਰ ਲਾਵਾਂਗੇ। ਤੇ ਹਜੇ ਮੇਥਿਆਂ ਦੀ ਪੈਕਟ ਮੇਰੇ ਕੋਲ ਪਿਆ, ਮੇਥੇ ਵੀ ਲਾਉਣੇ ਆ ਤੇ ਉਹ ਆਪਾਂ ਇੱਕ ਦੋ ਦਿਨ ਬਾਅਦ ਤਿਆਰੀ ਕਰਦੇ ਹਾਂ। ਵੱਟਾਂ ਬਣਾਉਣ ਤੋਂ ਬਾਅਦ ਉਹਨੂੰ ਆਪਾਂ ਹੱਥਾਂ ਨਾਲ ਮਿੱਟੀ ਉਹਦੀ ਮਿੱਟੀ ਉੱਪਰ ਚੜ੍ਹਾਵਾਂਗੇ ਤਾਂ ਕਿ ਜਿਹੜੀ ਵਿਚਾਲੇ ਮਿੱਟੀ ਰਹਿ ਗਈ ਉਹਦੇ ਨਾਲ ਪਾਣੀ ਨਾ ਰੁਕੇ ਵਿੱਚ। ਹੁਣ ਇਹ ਸਾਫ਼ ਕਰਕੇ ਉਸ ਤੋਂ ਬਾਅਦ ਆਪਾਂ ਹੁਣ ਬੀ ਲਾਵਾਂਗੇ। ਸਾਫ਼ ਸਫਾਈ ਕਰਕੇ ਹੁਣ ਆਪਾਂ ਵੱਟਾਂ ਬਣਾ ਲਈਆਂ ਇਹਦੀਆਂ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਪੂਰੀ ਦੇਖਿਓ। ਤੇ ਜਿਹੜਾ ਵੀ ਮੇਰਾ ਭੈਣ ਭਰਾ ਵੀਡੀਓ ਦੇਖਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੀਡੀਓ ਕਾਫੀ ਲੋਕ ਦੇਖ ਲੈਂਦੇ ਆ, ਬਾਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ ਲੋਕ ਵੀਡੀਓ ਦੇਖਦੇ ਆ, ਪਰ ਸਬਸਕ੍ਰਾਈਬਰ ਜਿਹੜੇ ਆ ਉਹ ਬਹੁਤ ਘੱਟ ਆ। ਤੇ ਹੁਣ ਆਪਾਂ ਉਹ ਵੱਟਾਂ ਬਣਾ ਕੇ ਹੁਣ ਆਪਾਂ ਮੂਲੀਆਂ ਦੇ ਬੀ ਚੂੰਡੀਆਂ ਨਾਲ, ਜਿਹਨੂੰ ਚੋਭਾ ਕਹਿ ਦਿੰਦੇ ਆ ਪੰਜਾਬੀ 'ਚ, ਜਿਹੜੇ ਪਿੰਡਾਂ ਦੇ ਜਵਾਕ ਉਹਨਾਂ ਨੂੰ ਪਤਾ, ਚੋਭੇ ਨਾਲ ਲਾਈ ਦੀਆਂ। ਤੇ ਇਹ ਹੁਣ ਲਾ ਕੇ, ਚਲੋ ਪਿੰਡਾਂ ਦਾ ਕਲਚਰ ਆ, ਇਹ ਆਪਾਂ ਕਰਦੇ ਰਹਿੰਦੇ, ਮੇਰਾ ਰੂਟੀਨ ਹੀ ਆਪਾਂ ਇਹ ਕੁਛ ਨਾ ਕੁਛ ਐਕਟੀਵਿਟੀ ਕਰਦੇ ਰਹਿੰਦੇ ਹਾਂ।
ਹੁਣ ਸਾਰੇ ਬੀਜ ਲਾਉਣ ਤੋਂ ਬਾਅਦ ਇਹ ਮਿੱਟੀ ਨੂੰ ਜ਼ਿਆਦਾ ਡੂੰਘਾ ਨਹੀਂ ਲਾਈਦਾ ਬੀਜ, ਤਾਂ ਕਿ ਵੀ ਉਹ ਜੇ ਜ਼ਿਆਦਾ ਡੂੰਘਾ ਲਾ ਤਾ ਫਿਰ ਨਿਕਲਦੀ ਨਹੀਂ ਉਹ। ਅਤੇ ਉੱਪਰ ਮਿੱਟੀ ਪਾ ਕੇ ਬੀਜ ਨੂੰ ਲਾ ਕੇ ਵਿੱਚ ਤੇ ਮਿੱਟੀ ਪਾ ਦਈਦੀ ਆ। ਮੈਂ ਹੁਣ ਵੀਡੀਓ ਦੀ ਥੋੜ੍ਹੀ ਸਪੀਡ ਵਧਾਈ ਆ ਕਿਉਂਕਿ ਵੀਡੀਓ ਥੋੜ੍ਹੀ ਲੰਮੀ ਹੋ ਗਈ ਸੀ। ਅਤੇ ਬੇਨਤੀ ਹੈ, ਜੇ ਤੁਹਾਨੂੰ ਮੇਰਾ ਕੰਮ ਵਧੀਆ ਲੱਗਿਆ ਜਾਂ ਮੇਰੀ ਵੀਡੀਓ ਕ੍ਰੀਏਸ਼ਨ ਵਧੀਆ ਲੱਗਦੀ ਹੈ, ਅਤੇ ਮੈਂ ਹੌਲੀ ਹੌਲੀ ਸਿੱਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਹਦੇ ਨਾਲ ਥੋੜ੍ਹੀ ਮੈਨੂੰ ਵੀ ਮੋਟੀਵੇਸ਼ਨ ਮਿਲੂਗੀ ਅਤੇ ਮੈਂ ਇਸ ਤੋਂ ਵਧੀਆ ਕੰਟੈਂਟ ਜਾਂ ਇਸ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਚਾਰ ਵੱਟਾਂ ਬਣੀਆਂ, ਚਾਰਾਂ 'ਤੇ ਆਪਾਂ ਬੀਜ ਲਾ ਤਾ। ਇਸ ਤੋਂ ਬਾਅਦ ਆਪਾਂ ਮੇਥਰੇ ਜਿਹੜੇ ਲਾਉਣੇ ਆ, ਉਹਦੀ ਵੀਡੀਓ ਪਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਇਹ ਪਿੰਡਾਂ ਦਾ ਕਲਚਰ ਆ, ਪਿੰਡਾਂ ਦੇ ਜਵਾਕ ਆ, ਅਤੇ ਇਹ ਕਰਨਾ ਕੋਈ ਬੜੀ ਵੱਡੀ ਗੱਲ ਨਹੀਂ, ਆਮ ਗੱਲ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।